ਭਾਵੇਂ ਕਿ ਗੈਂਗਸਟਰਾਂ ਵੱਲੋਂ ਆਏ ਦਿਨ ਆਪਣਾ ਦਬਦਬਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਉੱਥੇ ਤਰਨਤਾਰਨ ਪੁਲਿਸ ਦੀ ਗੱਲ ਕਰੀਏ ਤਾਂ ਤਰਨਤਾਰਨ ਪੁਲਿਸ ਵੀ ਆਪਣੇ ਪੂਰੇ ਅ, ਜਿਹੜਾ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ ਤੇ ਅੱਜ ਵੀ ਜਿਹਦਾ ਜਿਸ ਦਾ ਅਸਲੀ ਮਿਸਾਲ ਜਿਹੜੀ ਹੈ ਉਹ ਅੱਜ ਮਿਲੀ ਹੈ। ਤਰਨਤਾਰਨ ਪੁਲਿਸ ਵੱਲੋਂ ਫਿਰੌਤੀਆਂ ਮੰਗਣ ਵਾਲੇ ਗੈਂਗ ਦੇ ਦੋ ਅ, ਜਿਹੜੇ ਅ, ਗੁਰਗੇ ਸੀ, ਉਹਨਾਂ ਨੂੰ ਅੱਜ ਐਨਕਾਊਂਟਰ ਕੀਤਾ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਸਕਦੇ ਹੋ ਇਸ ਵਕਤ। ਔਰ ਇਹ ਜਿਹੜੇ ਗੁਰਗੇ ਸਨ, ਇਹ ਫਤਿਹਾਬਾਦ ਨੂੰ ਜਾ ਰਹੇ ਸਨ ਔਰ ਇਹ ਸੁਨਸਾਨ ਸੜਕ ਹੈ, ਨਹਿਰ ਦੇ ਕਿਨਾਰੇ ਲੰਘਦੀ ਸੜਕ ਹੈ ਜਿਸ ਰਾਹੀਂ ਇਹ ਜਾ ਰਹੇ ਸਨ। ਪਰ ਪੁਲਿਸ ਨੂੰ ਜਦੋਂ ਹੀ ਇਸ ਦੀ ਖਬਰ ਮਿਲਦੀ ਹੈ, ਮੁਖਬਰੀ ਮਿਲਦੀ ਹੈ, ਤਾਂ ਪੁਲਿਸ ਵੱਲੋਂ ਅ, ਤੁਰੰਤ ਐਕਸ਼ਨ ਲੈਂਦਿਆਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਆਹਮੋ ਸਾਹਮਣੇ ਗੋਲੀ ਚੱਲੀ ਹੈ, ਜਿਸ ਦੇ ਵਿੱਚ ਇਹ ਦੋਨੋਂ ਗੁਰਗੇ ਜਿਹੜੇ ਨੇ ਇਹ ਅ, ਅ, ਫੱਟੜ ਹੋਏ ਨੇ, ਇਹਨਾਂ ਦੇ ਅ, ਜਿਹੜੀ ਆ ਇੰਜਰੀ ਹੋਈ ਹੈ। ਸਾਡੇ ਨਾਲ ਐਸਐਸਪੀ ਸੁਰਿੰਦਰ ਲਾਂਬਾ ਜੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪੂਰੀ ਅ, ਜਿਹੜੀ ਆਪਣੀ ਅਗਵਾਈ ਦੇ ਵਿੱਚ ਤਰਨਤਾਰਨ ਦੇ ਵਿੱਚ ਆ- ਅ, ਬੀਤ ਰਹੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਦੇ ਵਾਸਤੇ ਪੁਲਿਸ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ। ਅ, ਸਰ, ਅੱਜ ਦੀ ਜਿਹੜੀ ਘਟਨਾ ਹੈ ਇਹ ਕਿਸ ਤਰੀ- ਅ, ਤਰੀਕੇ ਦੀ ਵਾਪਰੀ ਹੈ ਸਰ?
ਜਿਹੜਾ ਅੱਜ ਦਾ ਇਨਸੀਡੈਂਟ ਹੋਇਆ ਹੈਗਾ, ਜਿਵੇਂ ਤੁਹਾਨੂੰ ਪਤਾ ਕਿ ਰੀਸੈਂਟ ਜਿਹੜਾ ਕ੍ਰਾਈਮ ਹੋਇਆ ਹੈਗਾ ਉਹਨੂੰ ਧਿਆਨ 'ਚ ਰੱਖਦੇ ਹੋਏ ਵੀ, ਤੇ ਜਿਹੜਾ ਆਪਣਾ ਫਤਿਹਾਬਾਦ 'ਚ ਫਾਇਰਿੰਗ ਹੋਈ ਸੀਗੀ ਖੇਤੀ ਸਟੋਰ ਤੇ, ਉਹਦੇ ਲੜੀ ਦੇ ਵਿੱਚ ਸਾਡੀ ਟੀਮਸ ਨਾਲ ਜੁਆਇੰਟ ਟੀਮਸ ਆਪਣੀ ਏਜੀਟੀਐਫ ਦੀ ਅ, ਕੰਮ ਕਰ ਰਹੀਆਂ ਸੀਗੀਆਂ ਅ, ਕਾਫੀ ਸਾਰੇ ਸਸਪੈਕਟਸ ਤੇ ਤੇ ਉਹਦੇ ਵਿੱਚੋਂ ਹੀ ਅੱਜ ਇੱਕ ਟਿਪ ਆਫ ਐਸਐਚਓ ਗੋਇੰਦਵਾਲ ਸਾਹਿਬ ਨੂੰ ਨਾਲ ਏਜੀਟੀਐਫ ਦੀ ਟੀਮ ਸਾਡੀ ਜਿਹੜੀ ਕੰਮ ਕਰ ਰਹੀ ਸੀਗੀ ਉਹਨਾਂ ਨੂੰ ਮਿਲਿਆ, ਤੇ ਜਿਹਦੇ ਵਿੱਚ ਸੀਗਾ ਕਿ ਦੋ ਸ਼ੱਕੀ ਮੁੰਡੇ ਹੈਗੇ ਤੇ ਉਹਨਾਂ ਦਾ ਮੂਵਮੈਂਟ ਹੈਗਾ, ਉਹਨਾਂ ਕੋਲੇ ਵੈਪਨ ਹੋ ਸਕਦੇ ਨੇ। ਤੇ ਅ, ਜਦੋਂ ਅ, ਇਹਨਾਂ ਦਾ ਪਿੱਛਾ ਕੀਤਾ ਗਿਆ ਤੇ ਦੋਨੋਂ ਪਾਸੇ ਤੋਂ ਉਹਨਾਂ ਨੂੰ ਘੇਰਾ ਘੇਰਿਆ ਗਿਆ, ਤੇ ਉਸ ਤੋਂ ਬਾਅਦ ਅ, ਸਾਡੀ ਟੀਮ ਨੇ ਜਦੋਂ ਇਸ਼ਾਰਾ ਕੀਤਾ ਰੁਕਣ ਦਾ, ਇਹਨਾਂ ਨੇ ਫਾਇਰ ਓਪਨ ਕੀਤਾ ਜਿਹੜਾ ਮੁੰਡਾ ਪਿੱਛੇ ਬੈਠਾ ਸੀਗਾ ਉਹਨੇ, ਤੇ ਇਨ ਰਿਟੈਲੀਏਸ਼ਨ ਤੇ ਅਮ, ਇਹ ਸੈਲਫ ਡਿਫੈਂਸ 'ਚ ਪੁਲਿਸ ਟੀਮ ਨੇ ਇਮੀਡੀਏਟਲੀ ਰਿਸਪੌਂਡ ਕੀਤਾ, ਫਾਇਰ ਕੀਤਾ। ਜਦੋਂ ਇਹਨਾਂ ਦੇ ਟਾਇਰ ਵੱਲ ਨਿਸ਼ਾਨਾ ਕਰਕੇ ਇਹਨਾਂ ਨੇ ਫਾਇਰ ਕੀਤਾ ਤੇ ਉਹ ਫਾਇਰ ਇਹਦੀ ਲੱਤ ਤੇ ਲੱਗਿਆ ਹੈਗਾ। ਇਮੀਡੀਏਟਲੀ ਇਹਨਾਂ ਨੇ ਅ, ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ, ਜਾਂਦੇ ਹੋਏ ਫਿਰ ਫਾਇਰ ਕੀਤਾ ਇਹਨਾਂ ਨੇ ਪੁਲਿਸ ਟੀਮ ਵੱਲ, ਐਂਡ ਲਗਭਗ ਚਾਰ ਤੋਂ ਪੰਜ ਰਾਉਂਡ ਫਾਇਰ ਕੀਤੇ ਹੈਗੇ, ਜਿਹੜਾ ਮੌਕੇ ਤੋਂ ਅਸੀਂ ਐਗਜ਼ਾਮਿਨ ਕਰ ਰਹੇ ਹੈਗੇ। ਤੇ ਉਹਦੇ ਵਿੱਚ ਵਾਪਸ ਪੁਲਿਸ ਵੱਲੋਂ ਰਿਟੈਲੀਏਟ ਕੀਤਾ ਗਿਆ, ਜਿਹਦੇ ਵਿੱਚ ਦੂਜੇ ਮੁੰਡੇ ਦੇ ਵੀ ਗੋਲੀ ਲੱਗੀ ਹੈਗੀ। ਤੇ ਇਹਨਾਂ ਤੋਂ ਦੋ ਵੈਪਨ ਮੌਕੇ ਤੋਂ, ਜਿਵੇਂ ਤੁਸੀਂ ਦੇਖ ਰਹੇ ਹੋ ਸਾਡੀ ਐਫਐਸਐਲ ਟੀਮ ਆ ਰਹੀ ਹੈਗੀ, ਦੋ ਵੈਪਨ ਵੀ ਇੱਥੇ ਮੌਕੇ ਤੇ ਜਿਹੜੇ ਹੈਗੇ ਪਏ ਹੈਗੇ। ਇੰਜਰਡਸ ਨੂੰ ਜਿਹੜੇ ਦੋਨੋਂ ਅ, ਸੀਗੇ ਜਿਨ੍ਹਾਂ ਦਾ ਕ੍ਰਾਸ ਫਾਇਰਿੰਗ 'ਚ ਇੰਜਰੀਜ਼ ਹੋਈ ਹੈਗੀ, ਉਹਨਾਂ ਨੂੰ ਇਮੀਡੀਏਟਲੀ ਐਂਬੂਲੈਂਸ ਰਾਹੀਂ ਹਸਪੀਟਲ ਰਸ਼ ਕੀਤਾ ਗਿਆ ਹੈਗਾ ਤੇ ਉਹਨਾਂ ਦੇ ਸਟੇਟਸ ਬਾਰੇ ਫਿਰ ਤੁਹਾਨੂੰ ਹਸਪੀਟਲ ਤੋਂ ਫੋਲੋ ਅਪ ਲੈ ਕੇ ਦੱਸਾਂਗੇ। ਏਜੀਟੀਐਫ ਦੀ ਟੀਮ ਨੇ ਤੇ ਨਾਲ ਸਾਡੇ ਐਸਐਚਓ ਗੋਇੰਦਵਾਲ ਸਾਹਿਬ ਦੀ ਟੀਮ ਨੇ ਅ, ਬਹੁਤ ਵਧੀਆ ਕੰਮ ਕੀਤਾ ਹੈਗਾ, ਜਿਹਦੇ ਵਿੱਚ ਆ ਦੋਨੋਂ ਬੰਦਿਆਂ ਵਿੱਚੋਂ ਇੱਕ ਬੰਦੇ ਦੀ ਪਛਾਣ ਸੁਖਪ੍ਰੀਤ ਸਿੰਘ ਵਜੋਂ ਕੀਤੀ ਗਈ ਤੇ ਇੱਕ ਦੂਜੇ ਦੀ ਲਵਪ੍ਰੀਤ ਸਿੰਘ ਵਜੋਂ ਕੀਤੀ ਗਈ ਹੈਗੀ। ਸੁਖਪ੍ਰੀਤ ਸਿੰਘ ਆਲਰੇਡੀ ਜਿਹੜਾ ਹੈਗਾ ਅਸੀਂ ਆਇਡੈਂਟੀਫਾਈ ਕੀਤਾ ਹੋਇਆ ਸੀਗਾ, ਜਿਹਨੂੰ ਜਿਹਦੀ ਸਾਨੂੰ ਲੋੜ ਸੀਗੀ, ਆਪਣੇ ਜਿਹਦੀ ਭਾਲ ਸੀਗੀ ਖੇਤੀ ਸਟੋਰ ਤੇ ਜਿਹੜੀ ਫਾਇਰਿੰਗ ਹੋਈ ਉਹਦੇ ਉਹਦੇ ਵਿੱਚ। ਤੇ ਇਹਦੇ ਨਾਲ ਦੇ ਜਿਹੜੇ ਦੋ ਹੋਰ ਸ਼ੂਟਰ ਹੈਗੇ, ਉਹਨਾਂ ਦੀ ਵੀ ਸਾਨੂੰ ਆਇਡੈਂਟੀਫਿਕੇਸ਼ਨ ਹੈਗੀ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਤੇ ਇਹਦੇ ਵਿੱਚ ਜਿਹੜਾ ਹੈਗਾ ਲਵਪ੍ਰੀਤ ਨਾਲ ਐਸੋਸੀਏਟਿਡ ਹੈਗਾ, ਜਿਹੜੇ ਬੰਦੇ ਨੇ ਆ ਕੇ ਫਾਇਰਿੰਗ ਕੀਤੀ, ਪਲੱਸ ਇਹਨੇ ਵੈਪਨ ਸਪਲਾਈ ਕੀਤੇ ਉਹਨਾਂ ਨੂੰ ਕ੍ਰਾਈਮ ਕਮਿਟ ਕਰਨ ਵਾਸਤੇ। ਤੇ ਇਹਦੇ ਵਿੱਚ ਪੂਰਾ ਜਿਹੜਾ ਨੈਕਸਸ ਹੈਗਾ, ਉਹਦੇ ਬਾਰੇ ਕਾਫੀ ਲੀਡਸ ਹੁਣ ਸਾਨੂੰ ਮਿਲਣਗੀਆਂ, ਕਿਉਂਕਿ ਇਹ ਬੰਦੇ ਦੋਨੋਂ ਹੁਣ ਪੁਲਿਸ ਕਸਟਡੀ 'ਚ ਹੋਣਗੇ ਇਲਾਜ ਤੋਂ ਬਾਅਦ, ਤੇ ਉਹਦੇ ਆਧਾਰ ਤੇ ਫਿਰ ਫਿਰ ਅਸੀਂ ਸਖਤ ਕਾਰਵਾਈ ਉਹਨਾਂ ਤੇ ਕਰਾਂਗੇ।
ਇਹ ਕਿਹੜੇ ਗੈਂਗ ਨਾਲ ਸੰਬੰਧਿਤ ਸਰ?
ਇਹਨਾਂ ਦਾ ਜਿਹੜਾ ਜਿਹੜੀ ਥ੍ਰੈਟ ਕਾਲ ਆਈ ਸੀਗੀ ਖੇਤੀ ਸਟੋਰ ਨੂੰ, ਉਹਦਾ ਆਪਰੇਸ਼ਨਲ ਡਿਟੇਲਸ ਕਰਕੇ ਅਸੀਂ ਕਰਦੇ ਨਹੀਂ ਹੈਗੇ, ਉਹਨਾਂ ਦੇ ਗੈਂਗਸਟਰ ਦੇ ਨਾਮ ਅਸੀਂ ਨਹੀਂ ਡਿਸਕਲੋਜ਼ ਕਰਦੇ, ਕਿਉਂਕਿ ਉਹਦੇ ਕਰਕੇ ਉਹਨਾਂ ਨੂੰ ਜ਼ਿਆਦਾ ਹਾਈਪ ਤੇ ਮਾਹੌਲ ਮਿਲਦਾ ਹੈਗਾ, ਤੇ ਉਹ ਇਸ ਕਰਕੇ। ਬਟ ਅਦਰਵਾਈਜ਼ ਜਿਹੜਾ ਖੇਤੀ ਸਟੋਰ ਤੇ ਜਿਹੜਾ ਇਨਸੀਡੈਂਟ ਹੋਇਆ ਸੀਗਾ, ਉਹਦੇ ਸੰਬੰਧ ਚ ਹੈ।
ਇਹ ਇਹ ਸਰ ਉਮਰ ਕਿੰਨੀ ਇਹਨਾਂ ਦੋਨਾਂ ਦੀ?
ਇਹ ਲਗਭਗ ਇੱਕੀ ਸਾਲ ਤੋਂ ਲੈ ਕੇ ਚੌਵੀ ਦੇ ਵਿੱਚ ਦੋਨਾਂ ਦੀ ਉਮਰ ਹੈ।
ਔਰ ਜਿਹੜੇ ਅਜਿਹੀਆਂ ਅ, ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਛੋਟੀ ਉਮਰ ਦੇ ਬੱਚੇ ਜਿਹੜੇ ਨੇ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਇਸ ਪਾਸੇ ਨੂੰ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਬੜੀ ਗੱਲ ਹੈਗੀ, ਜਿੰਨੇ ਤੁਸੀਂ ਕੇਸ ਉਠਾ ਕੇ ਦੇਖ ਲਿਓ, ਜਿਹੜੇ ਬੰਦੇ ਬਾਹਰ ਬੈਠੇ ਹੈਗੇ ਉਹ ਆਪਣੇ ਪਰਸਨਲ ਸਵਾਰਥ ਵਾਸਤੇ, ਨਿੱਜੀ ਰੰਜਿਸ਼ ਵਾਸਤੇ ਤੇ ਆਪਣੇ ਆਪ ਨੂੰ ਕਿਸੇ ਨਾ ਕਿਸੇ ਜਾਇਜ਼ ਨਜਾਇਜ਼ ਤਰੀਕੇ ਨਾਲ ਜਸਟੀਫਾਈ ਕਰਕੇ, ਚਾਹੇ ਕੋਈ ਪੈਸੇ ਇਕੱਠੇ ਕਰ ਰਿਹਾ ਹੈਗਾ ਥ੍ਰੈਟ ਕਰਕੇ ਐਕਸਟੋਰਸ਼ਨ ਵਾਸਤੇ, ਜਾਂ ਆਪਣੀ ਪਰਸਨਲ ਰੰਜਿਸ਼ਾਂ ਕੱਢ ਰਹੇ ਹੈਗੇ, ਪਰਸਨਲ ਦੁਸ਼ਮਣੀਆਂ ਕੱਢ ਰਹੇ ਹੈਗੇ ਲੋਕਾਂ ਦੇ ਨਾਲ, ਕੋਈ ਕੋਈ ਈਵਨ ਜਿਹੜੇ ਹੈਗੇ ਪੋਲੀਟੀਕਲ ਰਾਈਵਲਰੀਜ਼ ਕੱਢ ਰਹੇ ਹੈਗੇ, ਉਹਦੇ ਵਿੱਚ ਜਿਹੜੇ ਲੋਕਲ ਗਰਾਊਂਡ ਤੇ ਜਿਹੜੇ ਆਪਾਂ ਕਹਿ ਦਈਏ ਛੋਟੀ ਉਮਰ ਦੇ ਬੱਚੇ ਹੈਗੇ, ਵੀਹ ਤੋਂ ਲੈ ਕੇ ਤੀਹ ਸਾਲ ਤੱਕ ਦੇ, ਉਹਨਾਂ ਨੂੰ ਵਰਗਲਾ ਕੇ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ, ਕਿਸੇ ਨਾ ਕਿਸੇ ਲੋਭ ਪ੍ਰਲੋਭਨ ਕਰਕੇ ਉਹ ਇਹਨਾਂ ਤੋਂ ਆ ਇਸ ਤਰੀਕੇ ਦੇ ਸਾਰੇ ਕੰਮ, ਫਾਇਰਿੰਗ, ਐਕਸਟੋਰਸ਼ਨ ਦੀ ਜਿਹੜੀ ਹੈਗੀ ਅਮਾਉਂਟ ਪਿਕ ਕਰਨ ਵਾਸਤੇ ਉਹਨਾਂ ਨੂੰ ਇਨਵੋਲਵ ਕਰਨਾ, ਵੈਪਨ ਟਰਾਂਸਪੋਰਟੇਸ਼ਨ ਕਰਵਾਉਣਾ ਤੇ ਲੋਕਾਂ ਨੂੰ ਥ੍ਰੈਟ ਤੇ ਜਿਹੜੇ ਹੈਗੇ ਲੋਕਾਂ ਦੇ ਨੰਬਰ ਉਹਨਾਂ ਦੇ ਰਾਹੀਂ ਕਲੈਕਟ ਕਰਵਾਉਣਾ। ਤੇ ਜਿਹੜੇ ਯੂਥ ਜਿਹੜਾ ਹੈਗਾ, ਜਿਹੜੇ ਛੋਟੇ ਲਾਲਚ ਕਰਕੇ ਪੰਜ ਹਜ਼ਾਰ, ਦਸ ਹਜ਼ਾਰ, ਤੁਸੀਂ ਦੇਖੋ ਜਿੰਨੇ ਬੰਦੇ ਫੜੇ ਜਾਂਦੇ ਹੈਗੇ ਉਹਨਾਂ ਤੋਂ ਮੈਕਸਿਮਮ ਲੋਕਾਂ ਨੂੰ ਮਤਲਬ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਦਾ ਜਿਹੜਾ ਹੈਗਾ ਉਹ ਪੇਮੈਂਟ ਮੈਕਸਿਮਮ ਕਰਦੇ ਹੈਗੇ ਆ ਜਿਹੜੇ ਬਾਹਰ ਬੈਠੇ ਹੋਏ ਬੰਦੇ ਹੈਗੇ ਕ੍ਰਿਮੀਨਲਸ, ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ। ਤੇ ਨੁਕਸਾਨ ਜਿਹੜਾ ਹੈਗਾ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੀ ਲਾਈਫ ਦਾ, ਉਹਨਾਂ ਦੇ ਕੈਰੀਅਰ ਦਾ ਸਾਰਾ ਕਰਕੇ ਮੈਂ ਕਹਿੰਦਾ ਆਹ ਸਾਰੇ ਜਿਹੜੇ ਹੈਗੇ ਉਹ ਪੰਜਾਬ ਦੇ ਯੂਥ ਦੇ ਸਭ ਤੋਂ ਬੜੇ ਦੁਸ਼ਮਣ ਉਹ ਹੈਗੇ ਜਿਹੜੇ ਬਾਹਰ ਬੈਠ ਕੇ ਆਪਣੇ ਆਪ ਨੂੰ ਬੜਾ ਸੂਰਮਾ ਤੇ ਆਪਣੇ ਆਪ ਨੂੰ ਬੜਾ ਜਸਟੀਫਾਈ ਕਰਦੇ ਹੈਗੇ। ਉਹ ਸਭ ਤੋਂ ਜਿਹੜੇ ਹੈਗੇ ਨਿਕੰਮੇ ਤੇ ਨਲਾਇਕ ਤੇ ਸਵਾਰਥੀ ਬੰਦੇ ਹੈਗੇ, ਜਿਹੜੇ ਦੂਸਰਿਆਂ ਦੇ ਮੋਢਿਆਂ ਤੇ ਰੱਖ ਕੇ ਤੇ ਆਪਣਾ ਸਵਾਰਥ ਸਿੱਧ ਕਰਕੇ ਤੇ ਲੋਕਾਂ ਦੀ, ਇਨੋਸੈਂਟ ਲੋਕਾਂ ਤੇ ਗੋਲੀਆਂ ਚਲਵਾਉਂਦੇ ਹੈਗੇ, ਐਟ the same time ਆਪਣਾ ਸਵਾਰਥ ਕਰਦੇ ਹੈਗੇ ਤੇ ਨਾਲ ਹੀ ਜਿਹੜੇ ਜਿਹੜੇ ਬੱਚੇ ਕ੍ਰਾਈਮ ਵੱਲ ਥੋੜਾ ਬਹੁਤ ਵੀ ਕਿਸੇ ਦਾ ਹੁੰਦਾ ਹੈਗਾ ਸਿੰਪਥੀ ਜਾਂ ਕੁਝ ਹੁੰਦਾ, ਉਹਨੂੰ ਮਿਸਗਾਈਡ ਕਰਕੇ ਆਪਣੇ ਪਰਪਸ ਵਾਸਤੇ ਯੂਜ਼ ਕਰਕੇ ਉਹਨੂੰ ਜੇਲ੍ਹ ਵਿੱਚ ਧੱਕਾ।
ਧੰਨਵਾਦ ਸਰ। ਸੋ ਦੋਸਤੋ, ਤੁਸੀਂ ਦੇਖਿਆ ਅ, ਜ਼ਿਲ੍ਹਾ ਤਰਨਤਾਰਨ ਪੁਲਿਸ ਦੇ ਮੁਖੀ ਸੁਰਿੰਦਰ ਲਾਂਬਾ ਜੀ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਨੇ ਦੱਸਿਆ ਹੈ ਕਿ ਇਹ ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਅ, ਜਿਹੜਾ ਆ ਫੜਨ ਦੀ ਕੋਸ਼ਿਸ਼ ਕੀਤੀ ਗਈ।